ਕਾਂਗਰਸ ਦੀ ਐਸਸੀ ਸੈੱਲ ਦੀ ਮੀਟਿੰਗ 'ਚ ਵਿਵਾਦ ਹੋਇਆ, ਹੰਸਰਾਜ ਹੰਸ ਦੀ ਦੂਲੋ ਨਾਲ ਖੜਕੀ ਹੈ, ਚਰਨਜੀਤ ਚੰਨੀ ਵੀ ਸਾਹਮਣੇ ਆਏ ਨੇ। ਸਾਡੇ ਨਾਲ ਹੰਸਰਾਜ ਹੰਸ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਗੱਲ ਹੋਈ ਹੈ ਜੀ ਕਿ ਮੀਟਿੰਗ 'ਚ ਵਿਵਾਦ ਹੋ ਗਿਆ। ਹੰਸਰਾਜ ਜੀ, ਮੀਟਿੰਗ 'ਚ ਵਿਵਾਦ ਹੋਇਆ, ਕਿਸ ਗੱਲ ਤੋਂ ਵਿਵਾਦ ਹੋਇਆ?
ਦੇਖੋ, ਵੱਡਾ ਆਦਮੀ ਵੱਡੀ ਗੱਲ ਕਰੇ ਤਾਂ ਅੱਛਾ ਲੱਗਦਾ। ਇਹ ਸਭ ਲੋਕ ਸੀਨੀਅਰ ਹੈ ਮੇਰੇ ਤੋਂ, ਔਰ ਉਹਨਾਂ ਨੇ ਪਹਿਲਾਂ ਪਾਰਟੀ ਬਾਰੇ ਕਿਹਾ ਜੀ ਕਿ ਬੇਸ਼ੱਕ ਸਾਨੂੰ ਪਾਰਟੀ ਪ੍ਰਧਾਨ ਬਣਾਤਾ, ਚੀਫ ਬਣਾਤਾ, ਹੈੱਡ ਬਣਾਤਾ, ਵਜ਼ੀਰ ਬਣਾਤਾ, ਸਾਰੇ ਟੱਬਰ ਨੂੰ ਟਿਕਟਾਂ ਲੈਤੀਆਂ, ਰਾਜ ਸਭਾ ਵੀ ਹੁਣ ਹਥਿਆ ਲਈ ਆ, ਫਿਰ ਵੀ ਕਹਿਣਾ ਸਾਡੇ ਨਾਲ ਸੀਰੀਆਂ ਵਰਗਾ ਬਿਹੇਵ ਕਰਦੇ ਆ, ਸਾਨੂੰ ਗੁਲਾਮਾਂ ਵਾਂਗ ਡੀਲ ਕੀਤਾ ਜਾਂਦਾ। ਇਹ ਨਾ ਸ਼ੁਕਰੀ ਹੈ ਔਰ ਗਲਤ ਗੱਲ ਹੈ। ਮਹਾਰਾਜਾ ਸਾਹਿਬ ਬਾਰੇ ਹਮੇਸ਼ਾ ਨੈਗੇਟਿਵ ਬੋਲਦੇ ਹੋ ਹਮੇਸ਼ਾ। ਬਾਕੀ ਚੰਨੀ ਸਾਹਿਬ ਦਾ ਜਿੱਥੇ ਤੱਕ ਤਾਲੁਕ ਹੈ, ਉਹ ਮੇਰੇ ਛੋਟੇ ਭਾਈ ਹੈ, ਮੇਰੇ ਵੀਰਾਂ ਵਾਂਗ ਹੈ, ਉਹਨਾਂ ਨਾਲ ਕੋਈ ਗੱਲ ਨਹੀਂ ਹੋਈ।
ਕੀ ਗੱਲ ਕੀ ਹੋਈ ਫਿਰ ਜਦੋਂ ਉਹਨਾਂ ਨੇ ਇਹ ਕਿਹਾ, ਤੁਸੀਂ ਕੀ ਰਿਐਕਟ ਕੀਤਾ?
ਉਹਨਾਂ ਨੇ ਉਹਨਾਂ ਨੇ ਇਹ ਕਿਹਾ ਕਿ ਰਾਹੁਲ ਗਾਂਧੀ ਸਾਹਿਬ ਕੋਲ ਅਸੀਂ ਗਏ ਔਰ ਅਸੀਂ ਜਾਖੜ ਸਾਹਿਬ ਨੂੰ ਹਟਾ ਕੇ ਤੇ ਮੈਂ ਬਣ ਗਿਆ ਸੀਐਲਪੀ ਲੀਡਰ, ਤੇ ਫਿਰ ਅਸੀਂ ਗਏ ਦੁਬਾਰਾ ਤੇ ਆਹ ਦੇਖ ਲਓ ਐਮਪੀ ਬਣਾ ਕੇ ਰਾਜ ਸਭਾ ਦਾ ਲੈਂਦਾ ਦੂਲੋਂ ਦੂਲੋਂ ਨਹੀਂ। ਫਿਰ ਮੈਂ ਕਹਿਣ ਦਿੱਤਾ, ਮੈਂ ਕਿਹਾ ਜ਼ੁਲਮ ਦੀ ਐਂਡ ਹੋ ਗਿਆ ਹੁਣ। ਹੁਣ ਜੇ ਮੈਂ ਨਹੀਂ ਬੋਲਾਂਗਾ ਬਗੈਰਤ ਹੈ, ਬਗੈਰਤ ਤੇ ਮੁਰਦੇ ਤੋਂ ਵੀ ਭੈੜਾ ਹੁੰਦਾ। ਜਦੋਂ ਬਣੇ ਸੀ ਮੈਨੂੰ ਇੱਕ ਜਗ੍ਹਾ ਮਿਲੇ ਸੀ, ਮੈਂ ਚਰਨ ਸਪਰਸ਼ ਵੀ ਕੀਤੇ ਸੀ, ਮੁਬਾਰਕਾਂ ਵੀ ਦਿੱਤੀਆਂ ਸੀ। ਮੈਂ ਕਿਹਾ ਗੁੱਡ ਲੱਕ ਟੂ you, ਕੀਤਾ ਤੂੰ ਧੱਕਾ ਹੀ ਆ, ਚੱਲ ਤੈਨੂੰ ਮਾਲਕ ਕਿਰਪਾ ਕਰੇ। ਅਸੀਂ ਮਾਲਕ ਤੋਂ ਡਰਨ ਵਾਲੇ ਲੋਕ ਆ, ਹਟਦੇ ਨਹੀਂ ਮਾਈਕ ਵਿੱਚ। ਜਿਹੜਾ ਬੰਦਾ ਮਹਾਰਾਜਾ ਸਾਹਿਬ ਨੂੰ ਮਹਾਰਾਜਾ
ਫਿਰ ਤੁਸੀਂ ਕੀ ਬੋਲੇ, ਤੁਹਾਡੇ ਤੁਸੀਂ ਕੀ ਕਿਹਾ ਉੱਥੇ?
ਮੈਨੂੰ ਜਦੋਂ ਪਾਉਣ ਆਉਂਦੀ ਮੈਨੂੰ ਨਹੀਂ ਸਮਝ ਲੱਗਦੀ ਮੈਂ ਕੀ ਬੋਲਦਾ। ਮੈਂ ਗਲਤ ਨਹੀਂ ਬੋਲਿਆ, ਮੈਂ ਸਿਰਫ ਉਹਨਾਂ ਨੂੰ ਇਹ ਆਖਿਆ ਕਿ ਜਿਹਦਾ ਖਾਈਏ ਉਹਦਾ ਸ਼ੁਕਰ ਮਨਾਈਦਾ, ਨਾ ਸ਼ੁਕਰੇ ਨਹੀਂ ਹੋਈਦਾ, ਅਕਿਰਤ ਘਣ ਨਹੀਂ ਹੋਈਦਾ। ਜਿਸ ਪਾਰਟੀ ਨੇ ਤੁਹਾਨੂੰ ਇੰਨੀ ਜਿੱਲਣ ਤੋਂ ਗਲਾਜ਼ਤ ਚੋਂ ਕੱਢ ਕੇ ਤੇ ਵਜ਼ੀਰੀਆਂ ਦਿੱਤੀਆਂ, ਅਰਬਾਂਪਤੀ ਬੰਦੇ, ਮਿੱਲਾਂ ਤੁਹਾਡੀਆਂ ਚੱਲ ਰਹੀਆਂ, ਦਲਿਤ ਕਾਹਦੇ ਤੁਸੀਂ? ਦਲਿਤ ਸਾਡੇ ਵਰਗੇ ਜਿਹੜੇ ਸਿਆਸਤ 'ਚ ਉੱਜੜ ਗਏ, ਜਿਨ੍ਹਾਂ ਦੇ ਘਰ ਵਿਕ ਗਏ। ਦਲਿਤ ਉਹ ਆ ਜਿਹੜੇ ਜਿਨ੍ਹਾਂ ਜਿਹੜੇ ਬੇਘਰ ਹੋ ਗਏ। ਤੁਹਾਡੇ ਤਾਂ ਅਰਬਾਂਪਤੀ ਤੁਸੀਂ ਬੰਦੇ ਆ, ਫੇਰ ਤੁਸੀਂ ਪਾਰਟੀ ਨੂੰ ਵੀ ਭੈੜਾ ਕਹਿ ਰਹੇ ਹੋ ਔਰ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਵੀ ਭੈੜਾ ਕਹਿ ਰਹੇ। ਤੇ ਅਸੀਂ ਤੇ ਕੈਪਟਨ ਲਈ ਸ਼ਹੀਦ ਹੋ ਜਾਈਏ, ਜਿਹਦੇ ਨਾਲ ਵੀ ਤੁਰਦੇ ਹਾਂ ਅਸੀਂ ਇਦਾਂ ਹੀ ਤੁਰਦੇ ਹਾਂ। ਅਸੀਂ ਬਾਬਾ ਜੀਵਨ ਸਿੰਘ ਦਾ ਖੂਨ ਹੈ, ਜਿਹਦੇ ਨਾਲ ਤੁਰਦੇ ਹਾਂ ਉਹਦੇ ਨਾਲ ਇਦਾਂ ਹੀ ਤੁਰਦੇ ਹਾਂ ਜਿੰਨੀ ਦੇਰ ਤੁਰਦੇ ਹਾਂ।
ਇਹ ਤੁਸੀਂ ਕਿਹਾ ਕਿ ਇਹ ਤਾਂ ਦਲਿਤ ਨਹੀਂ ਰਹੇ, ਇਹ ਤਾਂ ਬਹੁਤ ਵੱਡੇ ਅਮੀਰ ਹੋ ਗਏ। ਇਹਦਾ ਮਤਲਬ ਕਈ ਵਾਰ ਗੱਲ ਚੱਲਦੀ ਹੈਗੀ ਕਿ ਇਸ ਤਰ੍ਹਾਂ ਦੇ ਦਲਿਤ ਲੀਡਰਾਂ ਨੂੰ ਸਾਈਡ ਤੇ ਹੋਣਾ ਚਾਹੀਦਾਗਾ।
ਹਾਂਜੀ, ਇਹਨਾਂ ਨੇ ਸਾਰੇ ਵਾਰੀ ਦੋ ਵਾਰੀ ਹਰਾਈ ਹੈ ਕਾਂਗਰਸ, ਉੱਨੀ ਟਿਕਟਾਂ ਲੈ ਕੇ ਆਉਂਦਾ, ਕੋਈ ਤੀਹ ਟਿਕਟਾਂ ਲੈ ਕੇ ਆਉਂਦਾ। ਪੋਜ਼ਿਟਿਵ ਬੋਲਣ ਸਾਡੇ ਲਈ ਸਤਿਕਾਰਯੋਗ ਹੈ, ਪਾਰਟੀ ਲਈ ਚੰਗੀਆਂ ਗੱਲਾਂ ਕਰਨ ਔਰ ਮਹਾਰਾਜਾ ਸਾਹਿਬ ਲਈ ਚੰਗੀਆਂ। ਦੇਖੋ, ਕੈਪਟਨ ਸਾਹਿਬ ਨੂੰ ਪ੍ਰੈਜ਼ੀਡੈਂਟ ਹਾਈ ਕਮਾਂਡ ਨੇ ਬਣਾਇਆ, ਜੇ ਤੁਸੀਂ ਹਾਈ ਕਮਾਂਡ ਦੀ ਇੱਜ਼ਤ ਕਰਦੇ ਆ, ਆਪਣੀ ਪਾਰਟੀ ਦੀ ਫੈਸਲੇ ਦੀ ਇੱਜ਼ਤ ਕਰਦੇ ਆ, ਤੇ ਤੁਸੀਂ ਕਰੋ।
ਪਰ ਤੁਹਾਨੂੰ
ਦੇਖੋ, ਪਾਰਟੀ ਨੇ ਉਹਨਾਂ ਨੂੰ ਮੇਰੇ ਤੋਂ ਖੋਹ ਕੇ ਉਹਨੂੰ ਰਾਜ ਸਭਾ ਦੇ ਦਿੱਤੀ। ਮੈਂ ਭਾਣਾ ਮੰਨ ਕੇ ਕਦੀ ਟਿਕਿਆ? ਡੇਲੀ ਮੈਂ ਜਾਣਾ ਪ੍ਰਚਾਰ ਲਈ ਆਪਣੀ ਪਾਰਟੀ ਦੇ, ਮੈਂ ਇਹ ਨਹੀਂ ਕੋਈ ਵਿਦਰੋਹ ਕੀਤਾ। ਹੁਣ ਜੇ ਮਾਈਕ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਕੋਈ ਭੈੜਾ ਕਵੇ, ਪਾਰਟੀ ਨੂੰ ਕਵੇ, ਮੈਂ ਸਾਨੂੰ ਸੀਰੀਆਂ ਵਾਂਗ ਬਿਹੇਵ ਕਰਦੇ, ਗੁਲਾਮਾਂ ਵਾਂਗ, ਜਿਨ੍ਹਾਂ ਦਾ ਯਾਰ ਰਿਜ਼ਕ ਖਾਂਦੇ ਆ, ਉਹਨਾਂ ਨੂੰ ਇੰਨਾ ਭੈੜਾ ਤਾਂ ਨਾ ਬੋਲੋ।
ਕਾਂਗਰਸ ਸੰਕਟ 'ਚ ਆ, ਤੁਹਾਨੂੰ ਲੱਗਦਾ ਨਹੀਂ ਇਹਦੇ ਨਾਲ ਸੰਕਟ ਹੋਰ ਵਧੂਗਾ ਕਾਂਗਰਸ ਦਾ? ਕਾਂਗਰਸ ਦਾ ਗ੍ਰਾਫ ਪਹਿਲਾਂ ਹੀ ਡਿੱਗ ਰਿਹਾ ਹੈਗਾ ਇਸ ਤਰ੍ਹਾਂ ਦੀਆਂ ਵਿਵਾਦਾਂ ਦੇ ਨਾਲ ਜਿਹੜੇ ਸਟੇਜ ਤੇ ਹੋ ਰਹੇ ਨੇ।
ਨਹੀਂ, ਕੋਈ ਵਿਵਾਦ ਨਹੀਂ ਹੋਇਆ। ਅਸੀਂ ਮਹਾਰਾਜ ਲਈ, ਤੁਹਾਨੂੰ ਮੈਂ ਬਾਰ-ਬਾਰ ਕਹਿ ਰਿਹਾ, ਤੁਸੀਂ ਜਾਣ ਕੇ ਨਾ ਨਾ ਵਿਵਾਦ ਕ੍ਰੀਏਟ ਕਰੋ। ਅਸੀਂ ਉਹਨੂੰ ਬੰਦੇ ਦਾ ਪੁੱਤ ਬਣਾਉਣਾ ਜਿਹੜਾ ਬੰਦਾ ਕੈਪਟਨ ਸਾਹਿਬ ਦੇ ਔਰ ਕਾਂਗਰਸ ਲਈ ਨੁਕਸਾਨਦੇਹ ਹੋਏਗਾ। ਇਹ ਮੈਂ ਕਿਸੇ ਵਰਗ ਜਾਤ ਦੇ ਖਿਲਾਫ ਨਹੀਂ, ਮੈਂ ਉਹਦੇ ਹੱਕ 'ਚ ਜਿਹਨੇ ਬੇਗਮਪੁਰਾ ਦਾ ਨਾਰਾ ਲਾਇਆ ਸੀ। ਬੇਗਮਪੁਰਾ ਕਦੀ ਪੜੋ ਗੁਰੂ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ, ਉਹ ਇਕੁਐਲਿਟੀ ਦੀ ਗੱਲ ਕਰਦੇ ਆ, ਸੈਕੂਲਰਿਜ਼ਮ ਦਾ। ਅਗਰ ਸਹੀ ਮੇਰੇ ਹਿਸਾਬ ਨਾਲ ਉਹ ਯੂਨੀਵਰਸਲ Song ਬਣਨਾ ਚਾਹੀਦਾ, ਠੀਕ ਹੈ ਯਾਰ। ਬਾਕੀ ਮੁੰਡੇ ਮਰ ਗਏ, ਉਹ ਬੁੱਢੇ ਹੋ ਗਏ ਪ੍ਰਚਾਰ ਕਰਦੇ। ਕਿਸੇ ਵੀ ਹੈ, ਚਾਹੇ ਰਵਿਦਾਸੀਆ, ਚਾਹੇ ਜੋ ਵੀ ਨਾਂ ਲੈਂਦੇ ਤੁਸੀਂ ਭਾਈਚਾਰਾ ਆ, ਚਾਹੇ ਵਾਲਮੀਕ ਮਜਬੀ ਆ, ਨਵਿਆਂ ਨੂੰ ਚਾਂਸ ਦਿਓ ਤੁਸੀਂ, ਸਗੋਂ ਤੁਸੀਂ ਸਿਰ ਤੇ ਹੱਥ ਰੱਖੋ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਤੁਹਾਡੇ ਭਾਈਚਾਰੇ ਨੂੰ ਕਹਿੰਦੇ ਸਟੇਜ ਤੋਂ ਤੁਸੀਂ ਇਹ ਵੀ ਬੋਲਿਆ ਕਿ ਸਾਡੇ ਬੰਦਿਆਂ ਨੂੰ ਇਗਨੋਰ ਕੀਤਾ ਜਾ ਰਿਹਾ ਹੈਗਾ, ਇਹਨਾਂ ਨੂੰ ਲਗਾਤਾਰ ਸਪੇਸ ਦਿੱਤਾ ਜਾ ਰਿਹਾ ਹੈਗਾ, ਕਿਤੇ ਨਾ ਕਿਤੇ ਜਿਹੜਾ ਤੁਹਾਡਾ ਭਾਈਚਾਰਾ ਉਹਨੂੰ ਸਪੇਸ ਨਹੀਂ ਮਿਲਿਆ, ਇਹ ਵੀ ਦਰਦ ਆ।
ਹਾਂਜੀ, ਸਪੇਸ ਸੀਐਲਪੀ ਲੀਡਰ ਤੁਹਾਡਾ, ਰਾਜ ਸਭਾ ਤੁਹਾਡੀ, ਲੋਕ ਸਭਾ ਤੁਹਾਡੀ, ਪਿਛਲੀ ਵਾਰੀ ਇੱਕ ਵੀ ਟਿਕਟ ਨਹੀਂ ਦਿੱਤੀ ਮਹਾਰਾਜਾ ਸਾਹਿਬ ਦਾ ਉੱਥੇ।
ਨਹੀਂ, ਮੈਂ ਤੁਹਾਡੇ ਵਾਲੇ ਪਾਸਿਓਂ ਕਰਦਾ, ਤੁਹਾਡੇ ਮਨ 'ਚੋਂ ਰਾਜ ਸਭਾ ਵਾਲਾ ਦਰਦ ਤਾਂ ਨਹੀਂਗਾ, ਕਿਉਂਕਿ ਰਾਜ ਸਭਾ ਤੁਹਾਨੂੰ ਨਹੀਂ ਮਿਲੀ, ਉਹਦੇ 'ਚ ਅੜਿੱਕਾ ਅੜਾਇਆ ਸਭ ਤੋਂ ਵੱਡਾ ਦੂਲੋ ਨੇ। ਦੂਲੋ ਨੇ ਕਿਹਾ ਮੈਂ ਪਾਰਟੀ ਛੱਡ ਦੂੰਗਾ ਅਗਰ ਹੰਸਰਾਜ ਨੂੰ ਰਾਜ ਸਭਾ ਦਿਓਗੇ।
ਹਾਂਜੀ ਹਾਂਜੀ,
ਉਹ ਵੀ ਦਰਦ ਤੁਹਾਡੇ ਮਨ 'ਚ ਸੀ, ਇਸ ਕਰਕੇ ਵੀ ਇਹ ਗੱਲ ਹੋਈ ਹੈ।
ਨਹੀਂ, ਉਹ ਦਰਦ ਤਾਂ ਮੈਂ ਹੁਣ ਭੁੱਲ ਚੁੱਕਾ ਸੀ। ਮੇਰੀ ਜ਼ਿੰਦਗੀ ਦਰਦਾਂ ਦੇ ਨਾਵੇਂ ਲੱਗੀ ਹੋਈ। ਜਦੋਂ ਦਾ ਜੰਮਿਆ ਇਹ ਕੋਈ ਪਹਿਲਾ ਦਰਦ ਆ? ਮੈਂ ਕਈ ਵਾਰੀ ਮਰਿਆ, ਲੋਕਾਂ ਨੇ ਮਾਰ ਕੇ, ਟਰੈਪ ਕਰਕੇ ਮਾਰ ਕੇ ਕਬਰ ਸੁੱਟਤਾ, ਮਿੱਟੀ ਮੁੱਟੀ ਝਾੜ ਕੇ। ਮੈਂ ਕਹਿੰਦਾ ਓਏ ਮੈਂ ਅਜੇ ਸਟਿਲ I am living, ਮੈਂ ਜੀਂਦਾ, ਮੈਂ ਫਾਈਟਰ ਹਾਂ, ਮੈਂ ਬਾਜਾਂ ਵਾਲੇ ਬਾਪੂ ਦਾ ਆਸ਼ਿਕ ਹਾਂ, ਬਾਬਾ ਜੀਵਨ ਸੌ ਦਾ ਖੂਨ ਆ, ਮੈਂ ਜੀਂਦਾ ਅਜੇ। ਲੇਕਿਨ ਮੈਂ ਲੜਾਕੂ ਥੋੜ੍ਹੀ ਹਾਂ। ਮੇਰਾ ਜਨਮ ਲੜਨ ਲਈ ਥੋੜੀ, ਮੁਹੱਬਤ ਲਈ ਹੋਇਆ। ਤੁਸੀਂ ਸਾਡੇ ਬੈਠਿਆਂ ਤੇ ਨਾ ਸਾਨੂੰ ਜ਼ਲੀਲ ਕਰੋ, ਸਾਡੇ ਲੀਡਰ ਨੂੰ ਜ਼ਲੀਲ ਕਰੋ, ਸਾਡੀ ਪਾਰਟੀ ਨੂੰ।
ਨਹੀਂ, ਮੈਂ ਮੈਂ ਕਹਿ ਰਿਹਾਗਾ ਕਿ ਜਿਹੜੀ ਉਹਨਾਂ ਦੀ ਕਮਿਊਨਿਟੀ ਨੂੰ ਤਾਂ ਮਿਲ ਗਿਆ, ਮਤਲਬ ਤੁਸੀਂ ਕਿਹਾ ਸਾਡਿਆਂ ਨੂੰ ਨਹੀਂ ਮਿਲਿਆ, ਜਿਹੜਾ ਤੁਹਾਡਾ ਸਪੇਸ ਸੀਗਾ ਕਿਤੇ ਨਾ ਕਿਤੇ ਨਹੀਂ ਮਿਲਿਆ ਨਾ।
ਹਾਂਜੀ, ਪਹਿਲੀ ਗੱਲ ਜਿਹੜੀ ਪਹਿਲੀ ਗੱਲ ਜਿਹੜੀ ਉਹਨਾਂ ਦੀ ਕਮਿਊਨਿਟੀ ਆ ਉਹਦੇ ਖਿਲਾਫ ਨਹੀਂ ਮੈਂ, ਉਹਨਾਂ ਦੇ ਖਿਲਾਫ ਆ ਜਿਹੜੇ ਆਪਣੀ ਕਮਿਊਨਿਟੀ ਦਾ ਵੀ ਹੱਕ ਮਾਰੀ ਜਾਂਦੇ। ਰਵਿਦਾਸੀਆਂ 'ਚ ਐਸੇ ਐਸੇ ਮੁੰਡੇ ਆ, ਸੁਰਿੰਦਰ ਮੇ ਆ, ਮੇਅਰ ਬਣਿਆ ਸੀ ਉਹ ਬੁੱਢਾ, ਉਹ ਮੇਰਾ ਭਰਾ ਆ, ਉਹ ਜੰਮੇ ਅਸੀਂ ਅਲੱਗ-ਅਲੱਗ ਆ। ਆ ਸੇਠ ਸਤਪਾਲ ਆ, ਇਹਦੀ ਟਿਕਟ ਇਹੋ ਹੀ ਕੈਂਸਲ ਕਰਾਉਣ ਵਾਲੇ, ਉਹ ਰਵਿਦਾਸੀ ਆ। ਉਹ ਤੂੰ ਮੇਰਾ ਨਹੀਂ, ਇਕਬਾਲ ਨੇ ਕਿਹਾ ਆਪਣੇ ਮਨ ਮੇਂ ਡੂਬ ਕੇ ਪਾ ਜਾ ਸੁਰਾਗ ਜ਼ਿੰਦਗੀ, ਤੂੰ ਮੇਰਾ ਨਹੀਂ ਬਣਤਾ ਨਾ ਬਣ, ਆਪਣਾ ਤਾਂ ਬਣ। ਤੋ ਇਹ ਆਪਣਿਆਂ ਦੇ ਵੀ ਨਹੀਂਗੇ ਬੇੜਾ ਗਰਕ ਕਰਦੇ ਆ।
ਕਾਸਟ ਪੋਲਿਟਿਕਸ ਦੇ ਉੱਤੇ ਬਹੁਤ ਗੱਲ ਹੁੰਦੀ ਹੈਗੀ, ਖਾਸ ਤੌਰ ਤੇ ਪੰਜਾਬ 'ਚ ਦਲਿਤ ਭਾਈਚਾਰਾ ਬਹੁਤ ਵੱਡੇ ਪੱਧਰ ਤੇ ਆ।
ਹਾਂਜੀ,
ਵਿਦਨ ਕਾਸਟ ਵੀ ਇਸ ਤਰ੍ਹਾਂ ਦੀਆਂ ਲੜਾਈਆਂ ਹੋ ਰਹੀਆਂ ਨੇ, ਇਹਦਾ ਮਤਲਬ ਕਾਸਟ ਸਿਸਟਮ ਬਹੁਤ ਗੁੰਝਲਦਾਰ ਹੈਗਾ। ਵਿਦਨ ਵੀ ਕਾਸਟ ਸਿਸਟਮ ਦੇ ਅੰਦਰ ਵੀ ਵਿਦਨ ਕਾਸਟ ਸਿਸਟਮ ਹੈਗਾ, ਕਿਉਂਕਿ ਵਾਲਮੀਕੀ ਵਾ ਹੋਰ ਭਾਈਚਾਰੇ, ਇਹ ਕੰਟਰਡਿਕਸ਼ਨ ਤਾਂ ਉਸੇ ਦੀ ਆ ਰਹੀ ਹੈ ਨਾ, ਇੱਕ ਭਾਈਚਾਰੇ ਨੂੰ ਸਪੇਸ ਮਿਲਿਆ, ਦੂਜੇ ਨੂੰ ਨਹੀਂ ਮਿਲਿਆ।
ਦੇਖੋ, ਸਭ ਤੋਂ ਜ਼ਿਆਦਾ ਵੋਟਾਂ ਪਾਉਂਦੇ ਵਾਲਮੀਕ, ਮਜ਼੍ਹਬੀ, ਈਸਾਈ ਕਾਂਗਰਸ ਨੂੰ। ਜੰਮਦਿਆਂ ਨੂੰ ਦੱਸ ਦਿੰਦੇ ਵੀ ਤੁਹਾਡੀ ਮਾਂ ਪਾਰਟੀ ਕਾਂਗਰਸ ਆ। ਇਹ ਤਾਂ ਮੈਂ ਜਦੋਂ ਅਕਾਲੀਆਂ 'ਚ ਗਿਆ, ਮੁੰਡਿਆਂ ਸਾਰਿਆਂ ਨੂੰ ਪ੍ਰੇਰ ਕੇ ਅਕਾਲੀ ਦਲ 'ਚ ਲੈ ਆਇਆ ਸੀ, ਠੀਕ ਹੈ, ਨਹੀਂ ਤੇ ਉਹ ਸਿਰਫ ਕਾਂਗਰਸ ਲਈ ਸੋਚਦੇ ਸੀ। ਜਿਹੜੀ ਜਿਹੜੀ ਬਰਾਦਰੀ ਤੁਹਾਡੇ ਲਈ ਇੰਨੀ ਓਨੈਸਟ ਆ, ਇੰਨੀ ਤੁਹਾਡੇ ਲਈ ਲੋਇਲ ਆ, ਤੇ ਉਹਨਾਂ ਨੂੰ ਬਣਦਾ ਹੱਕ ਦਿਓ। ਕਿਸੇ ਦਾ ਹੱਕ ਨਹੀਂ ਖੋਹਣਾ ਚਾਹੁੰਦੇ ਸੀ, ਲੇਕਿਨ ਉਹਨਾਂ ਉਹਨਾਂ ਦਾ ਬਣਦਾ ਤੇ
ਤੁਹਾਨੂੰ ਲੱਗਦਾ ਵਾਲਮੀਕੀ ਭਾਈਚਾਰੇ ਨੂੰ ਆਪਣਾ ਹੱਕ ਮਿਲਣਾ ਚਾਹੀਦਾ, ਰਾਜ ਸਭਾ ਦੀ ਸੀਟ ਕੋਈ ਅੱਗੇ ਮਿਲਣੀ ਚਾਹੀਦੀ ਹੈ?
ਕੱਲੇ ਯਾਰ ਕੱਲੇ ਯਾਰ ਵਾਲਮੀਕੀ ਨੂੰ ਨਹੀਂ, ਰਿਜ਼ਰਵ ਹਲਕੇ 'ਚ ਜੱਟ ਜਿਹੜਾ ਜੰਮਿਆ ਉਹਦੀ ਕਿਸਮਤ ਮਾੜੀ ਆ। ਸੋ ਐਮਐਲਏ ਚਲੋ ਦਲਿਤਾਂ ਦਾ ਬਣਾ ਦਿਓ, ਚੇਅਰਮੈਨ ਕਿਸੇ ਜੱਟ ਨੂੰ ਦੇ ਦਿਓ, ਉਹਦੀ ਕਿਸਮਤ ਮਾੜੀ, ਉਹ ਤੁਹਾਡੀ ਖੱਬੀ ਖਾਨ ਹੋ ਕੇ ਵੀ ਤੁਹਾਡੀ ਗੁਲਾਮੀ ਕਰੇ। ਉਹ ਮੈਂ ਜਾਤਾਂ ਜੂਤਾਂ ਦੀ ਪੋਲਿਟਿਕਸ ਨਹੀਂ ਕਰ ਰਿਹਾ, ਮੈਂ ਕਹਿ ਰਿਹਾ ਸੋਸ਼ਲ ਇਨਜਸਟਿਸ ਕਿਸੇ ਵੀ ਜਾਤ ਨਾਲ ਹੋ ਰਿਹਾ, ਉੱਥੇ ਮੈਂ ਖੜਾ ਹੋਵਾਂਗਾ ਜਿੰਨੀ ਦੇਰ ਪਾਰਟੀ 'ਚ ਹੈਗਾ।
ਨਹੀਂ, ਮੈਂ ਕਹਿ ਰਿਹਾ ਵਿਦਨ ਨਹੀਂ, ਮੈਂ ਕਹਿ ਰਿਹਾ ਕਿ ਇੱਕ ਕਾਸਟ ਆ ਗਈ ਹਨਾ, ਇੱਕ ਦਲਿਤ ਭਾਈਚਾਰਾ, ਦਲਿਤ ਭਾਈਚਾਰੇ 'ਚ ਫਿਰ ਅੱਗੇ ਵੰਡਾਂ ਨੇ, ਇਸੇ ਕਰਕੇ ਲੜਾਈ ਹੋਈ ਹੈ ਨਾ ਕਿ ਇੱਕ ਭਾਈ ਇੱਕ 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 ਕਮਿਊਨਿਟੀ ਨੂੰ ਮਿਲ ਗਿਆ, ਉਹਦੇ 'ਚ ਵੀ ਅੱਗੇ ਫਿਰ ਕਾਸਟ ਸਿਸਟਮ ਦੇ ਅੰਦਰ ਫਿਰ ਕਾਸਟ ਆ ਗਈ।
ਜੀ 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 ਨਹੀਂ, ਹੁਣ ਜਿੱਦਾਂ ਪਾਰਟੀ ਮਾਈ ਬਾਪ ਆ, ਇਹ ਮਾਈ ਬਾਪ ਨੂੰ ਚਾਹੀਦਾ ਸਾਰੇ ਬੱਚਿਆਂ ਨੂੰ ਇੱਕੋ ਜਿਹਾ ਬੈਲੈਂਸ ਰੱਖੇ, ਮਾਈ ਬਾਪ ਨੂੰ ਚਾਹੀਦਾ ਨਾ। ਇਸੇ ਲਈ ਪਿੱਟਿਆ ਅੱਜ ਕਿ ਇਹ ਮੇਰੇ ਮਾਈ ਬਾਪ, ਹਾਈ ਕਮਾਂਡ ਔਰ ਮਹਾਰਾਜਾ ਸਾਹਿਬ, ਆਹ ਦੇਖ ਲਓ, ਨਾਲੇ ਸਾਰਾ ਕੁਝ ਦੇਈ ਜਾਂਦੇ ਤੇ ਨਾਲੇ ਮਾਈਕ 'ਚ ਸੁਣੀ ਜਾਂਦੇ ਆ। ਤੁਹਾਡੀ ਕੋਈ ਮਜਬੂਰੀ ਹੋਏਗੀ, ਅਸੀਂ ਅਸੀਂ ਨਹੀਂ ਸੁਣ ਸਕਦੇ ਤੁਹਾਡੀ ਨਿੰਦਿਆ ਕਿਸੇ ਤਰ੍ਹਾਂ।
ਤੁਹਾਨੂੰ ਲੱਗਦਾ ਨਹੀਂਗਾ ਕਿ
ਸਾਡੇ ਜੀਂਦੇ ਜੀ ਮਹਾਰਾਜ ਇਹਨੂੰ ਕੋਈ ਬੁਰਾ ਨਹੀਂ ਕਹਿ ਸਕਦਾ। ਪਹਿਲੀ ਗੱਲ
ਤੁਹਾਨੂੰ ਲੱਗਦਾ ਨਹੀਂਗਾ ਕਿ ਅਗਰ ਇਹ ਕਾਸਟ ਸਿਸਟਮ ਨਾ ਹੋਵੇ, ਇਹ ਕਾਸਟ ਸਿਸਟਮ ਖਤਮ ਹੋਵੇ, ਕਿਉਂਕਿ ਅੰਬੇਦਕਰ ਖੁਦ ਕਹਿੰਦੇ ਸੀਗੇ ਕਿ ਖਤਮ ਹੋਣਾ ਚਾਹੀਦਾ ਇਹ, ਇਹਦੇ ਨਾਲ ਹੀ ਆ, ਚਾਹੇ ਕੋਈ ਵੀ ਚੀਜ਼ ਆ ਗਈ, ਕਾਸਟ ਸਿਸਟਮ ਖਤਮ ਹੋਵੇ ਤਾਂ ਇਹ ਸਵਾਲ ਹੀ ਖਤਮ ਹੋ ਜਾਣਗੇ।
ਹਾਂਜੀ, ਲਾਨਤ ਹੈ ਐਸੇ ਸਮਾਜ ਦੇ ਮਾਸ਼ਰੇ ਦੇ ਜਿਹੜੇ ਜਿਹੜੇ ਗੁਰੂ ਨਾਨਕ ਸਾਹਿਬ ਨੂੰ ਨਹੀਂ ਮੰਨੇ, ਜਿਨ੍ਹਾਂ ਨੇ ਕਿਹਾ ਮਾਨਸ ਕੀ ਜ਼ਾਤ ਇਹ ਸਭ ਹੈ ਇੱਕ ਹੈ ਪਹਿਚਾਨ। ਉਹ ਦਸੇ ਗੱਦੀਆਂ ਤੇ ਗੁਰੂ ਨਾਨਕ ਦੇ ਘਰ ਦੀ ਤਲੀਮ ਹੈ, ਚਾਹੇ ਕਿਸੇ ਸੱਚੇ ਪਾਤਸ਼ਾਹ ਨੇ ਕਿਹਾ ਹੋਵੇ, ਕਿਸੇ ਪਾਤਸ਼ਾਹੀ ਨੇ ਕਿਹਾ ਹੋਵੇ। ਉਹਨਾਂ ਨੇ ਕਿਹਾ ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਆ, ਉਹਨਾਂ ਨੇ ਕਿਹਾ ਇਨਹੀ ਕੀ ਕਿਰਪਾ ਸੇ ਸਜੇ ਹਮ ਹੈ। ਤੇ ਗੁਰੂ ਗੁਰੂ ਰਵਿਦਾਸ ਮਹਾਰਾਜ ਇਨਕਲਾਬੀ ਗੁਰੂ, ਉਹ ਦੇਖੋ ਇਕੁਐਲਿਟੀ ਦੀ ਗੱਲ ਕਰ ਰਹੇ, ਹਿਊਮੈਨਿਟੀ ਦੀ। ਬੇਗਮਪੁਰਾ ਸ਼ਹਿਰ ਕਾ ਨਾਮ ਕਦੀ ਪੜ੍ਹ ਕੇ ਤੇ ਦੇਖੋ।
ਪਰ ਤੁਹਾਨੂੰ
ਤੁਸੀਂ ਛੱਡੋ ਇਹਨਾਂ ਨੂੰ ਮੰਨਣ, ਆਪਣੇ ਗੁਰੂਆਂ ਨੂੰ ਮੰਨ ਲਓ। ਜੇ ਬਾਬਾ ਸਾਹਿਬ ਨੂੰ ਮਿਲਣ ਲੱਗ ਪਏ, ਜਿਹੜਾ ਅੰਬੇਡਕਰ ਦੀ ਸੋਚ ਨੂੰ ਅਪਣਾ ਗਿਆ, ਉਹ ਤਾਂ ਬੰਦੇ ਦਾ ਪੁੱਤ ਬਣ ਗਿਆ, ਉਹਦੀ ਜਾਤ ਜੂਤ ਕੋਈ ਨਹੀਂ।
ਪਰ ਤੁਹਾਨੂੰ ਲੱਗਦਾ ਨਹੀਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਸਿਰਫ ਵਰਤਦੀਆਂ ਨੇ, ਚਾਹੇ ਉਹ ਵਾਲਮੀਕੀ ਭਾਈਚਾਰਾ ਚਾਹੇ ਹੋਰ ਭਾਈਚਾਰੇ ਨੇ ਦਲਿਤਾਂ ਦੇ ਅੰਦਰ, ਸਿਰਫ ਵਰਤਦੀਆਂ ਨੇ, ਯੂਜ਼ ਕਰਦੀਆਂ ਨੇ?
ਹਾਂਜੀ ਜੀ ਹਾਂਜੀ, ਮੈਨੂੰ ਹੋਰ ਕਿਸੇ ਦਾ ਮੈਨੂੰ ਹੋਰ ਕਿਸੇ ਦਾ ਪਤਾ ਨਹੀਂ, ਵਾਲਮੀਕੀਆਂ ਤੇ ਵਰਤੇ ਜਾਏ ਵਰਤੇ ਗਏ ਆ ਜਦੋਂ ਦੀ ਦੁਨੀਆ ਬਣੀ ਆ।
ਜੇ ਕਾਂਗਰਸ ਕਾਂਗਰਸ ਨੇ ਸਭ ਤੋਂ ਕਾਂਗਰਸ ਨੇ ਸਭ
ਵਾਲਮੀਕੀਆਂ ਨੂੰ ਵਾਲਮੀਕੀਆਂ ਨੇ ਕਿਸੇ ਨੂੰ ਨਹੀਂ ਵਰਤਿਆ, ਇਹ ਵਰਤੇ ਗਏ ਆ। ਹਰ ਹਰ ਪਾਰਟੀ ਨੇ ਇਹਨਾਂ ਨਾਲ ਧੱਕਾ ਕੀਤਾ, ਹਰ ਪਾਰਟੀ ਨੇ, ਇਕੱਲੀ ਕਾਂਗਰਸ ਦੀ ਗੱਲ ਨਹੀਂ ਕਰਾਂਗੇ।
ਕਾਂਗਰਸ ਨੇ ਸਭ ਕਾਂਗਰਸ ਨੇ ਸਭ ਤੋਂ ਵੱਧ ਰਾਜ ਕੀਤਾ। ਮੈਂ ਇਹੀ ਕਹਿ ਰਿਹਾਗਾ ਕਿ ਕਾਂਗਰਸ ਦੇਸ਼ ਚੋਂ ਖਤਮ ਕਰ ਸਕਦੀ ਸੀ ਇਹ ਸਾਰਾ ਕੁਝ, ਤਾਂ ਕਿਉਂ ਨਹੀਂ ਖਤਮ ਹੋਇਆ?
ਹਾਂਜੀ ਹਾਂਜੀ,
ਤੁਹਾਨੂੰ ਲੱਗਦਾ ਨਹੀਂ ਕਾਂਗਰਸ ਹੀ ਵਰਤ ਰਹੀ ਹੈ ਸਾਰਾ ਕੁਝ?
ਨਹੀਂ ਕਰੇਗੀ ਖਤਮ ਤਾਂ ਬਚੇਗੀ। ਹਾਂ, ਬੇਗੈਰਤ ਲੀਡਰ ਸੀ, ਗੁੰਗੇ ਸੀ, ਬੋਲੇ ਸੀ, ਅੰਨੇ ਸੀ, ਮੈਂ ਬਾਬਾ ਸਾਹਿਬ ਦਾ ਆਸ਼ਿਕ ਹਾਂ, ਮੁਰੀਦ ਹਾਂ, ਮੈਂ ਉਹੀ ਬੋਲਦਾ ਜੋ ਬਾਬਾ ਸਾਹਿਬ ਕਹਿੰਦੇ ਸੀ।
ਤੁਹਾਨੂੰ ਲੱਗਦਾ ਨਹੀਂ ਸਭ ਤੋਂ ਵੱਡੀ ਆਬਾਦੀ ਦਲਿਤਾਂ ਦੀ ਹੈ ਪੰਜਾਬ 'ਚ, ਪੰਜਾਬ ਦਾ ਮੁੱਖ ਮੰਤਰੀ ਦਲਿਤ ਕਿਉਂ ਨਾ ਬਣੇ? ਕਿਉਂ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਬਣ?
ਕੈਪਟਨ ਅਮਰਿੰਦਰ ਸਿੰਘ ਜੀ ਤੋਂ ਬਿਨਾਂ ਬੇੜਾ ਪਾਰ ਨਹੀਂ ਜੋ ਕੋਈ ਲਾ ਸਕਦਾ ਕਾਂਗਰਸ ਦਾ, ਜਿੰਨੀਆਂ ਮਰਜ਼ੀ ਟਾਰਾਂ ਮਾਰੀ ਜਾਣ। ਗੱਲ ਇੱਥੇ ਫਿਰ ਐਵੇਂ ਕਾਸਟਾਂ ਕੂਸਟਾਂ ਦੀ ਗੱਲ 'ਚ ਮੈਨੂੰ ਨਾ ਉਲਝਾਓ। ਮੈਂ ਕੈਪਟਨ ਅਮਰਿੰਦਰ ਸਿੰਘ ਦਾ ਪਹਿਲੀ ਗੱਲ ਆਸ਼ਿਕ ਹਾਂ, ਜਿੱਥੇ ਇਸ਼ਕ ਹੈ ਉੱਥੇ ਜ਼ਾਤ ਨਹੀਂ ਹੁੰਦੀ, ਪਤਾ ਤੁਹਾਨੂੰ? ਮੈਂ ਮੁਹੱਬਤੀ ਬੰਦਾ ਹਾਂ, ਮੈਂ ਕੋਈ ਇਲੈਕਸ਼ਨ ਥੋੜੀ ਲੜਨੇ ਇਸ ਘਟੀਆ ਮਾਸ਼ਰੇ ਸਮਾਜ ਜਿੱਥੇ ਮੇਰੀ ਮੇਰੀ ਮੈਂ ਪਹਿਲਾਂ ਮੈਂ ਕਾਸਟ ਭਰਨੀ ਆ। ਐਮਪੀ ਦਾ ਇਲੈਕਸ਼ਨ ਲੜਿਆ, ਮੈਨੂੰ ਉਦੋਂ ਪਤਾ ਲੱਗਾ ਸੀ ਮੇਰੀ ਜ਼ਾਤ ਕੀ ਹੈ। ਪੋਤੜੇ ਫੋਲ ਦਿੰਦੇ, ਮੈਂ ਕਿਹਾ ਮੈਂ ਇਲੈਕਸ਼ਨ ਹੀ ਨਹੀਂ ਲੜਨੇ ਐਸੇ।
ਪਰ ਤੁਹਾਨੂੰ ਇਹ ਲੱਗਦਾਗਾ ਕਿ ਆਉਣ ਵਾਲੇ ਸਮੇਂ 'ਚ, ਚਲੋ ਇਸ ਇਲੈਕਸ਼ਨ 'ਚ ਨਹੀਂ, ਆਉਣ ਵਾਲੇ ਸਮੇਂ ਦੇ ਅੰਦਰ ਕੋਈ ਵੀ ਪਾਰਟੀ ਬਿਯੋਂਡ ਪਾਰਟੀ ਪੰਜਾਬ ਦਾ ਸੀਐਮ ਕੋਈ ਦਲਿਤ ਵੀ ਬਣੇ?
ਹਾਂਜੀ,
ਪੰਜਾਬ ਦੇ ਸੀਐਮ ਜੱਟ ਹੀ ਕਿਉਂ ਬਣ ਰਹੇ ਨੇ? ਕੋਈ ਦਲਿਤ ਸੀਐਮ ਬਣੇ ਪੰਜਾਬ 'ਚ?
ਨਹੀਂ ਉਹ ਤਾਂ ਜਿਹਦੇ ਮਾਲਕ ਵਡਿਆਈ ਜਿਹਦੇ ਜੇ
ਨਹੀਂ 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 ਜੱਟਾਂ ਦੀ ਆਬਾਦੀ ਪੰਜਾਬ 'ਚ ਉੱਨੀ ਤੋਂ ਬਾਈ ਪਰਸੈਂਟ ਦੇ ਨੇੜੇ ਤੇੜੇ ਘੁੰਮਦੀ ਰਹਿੰਦੀ ਹੈਗੀ। ਦਲਿਤਾਂ ਦੀ ਆਬਾਦੀ ਤੀਹ ਪਰਸੈਂਟ ਤੋਂ ਉੱਪਰ ਜਾਂਦੀ ਹੈਗੀ, ਪੈਂਤੀ ਤੱਕ ਚਲੀ ਜਾਂਦੀ ਹੈ, ਤੀਹ ਤੋਂ ਪੈਂਤੀ ਦੇ ਵਿਚਕਾਰ। ਤਾਂ ਵੱਡੀ ਆਬਾਦੀ ਹਮੇਸ਼ਾ ਡੈਮੋਕ੍ਰੇਸੀ ਦਾ ਰੂਲ ਆ ਕਿ ਪਾਰਟੀਸਪੇਸ਼ਨ ਜਿੰਨੀ ਹੈ ਕਿਸੇ ਦੀ, ਓਨਾ ਕਿਸੇ ਨੂੰ ਰੁਤਬਾ ਮਿਲੇ। ਦਲਿਤਾਂ ਦਾ ਸੀਐਮ ਕੋਈ ਕਿਉਂ ਨਹੀਂ ਬਣਿਆ? ਤੁਹਾਨੂੰ ਲੱਗਦਾ ਨਹੀਂ ਬਣਨਾ ਚਾਹੀਦਾ?
ਤੇ ਦਲਿਤ ਅਕਲ ਕਰਨ ਨਾ, ਦਲਿਤ ਦਲਿਤਾਂ ਨੂੰ ਨਾ ਨਾ ਮਾਰਨ ਫਿਰ। ਦਲਿਤ ਦਲਿਤਾਂ ਨੂੰ ਤਾਂ ਮਾਰੀ ਜਾ ਰਿਹਾ ਤੇ ਟੱਟੂ ਬਣਨਾ ਇਹਨਾਂ ਨੇ ਸੀਐਮ। ਦਲਿਤ ਦਲਿਤਾਂ ਨੂੰ ਤਾਂ ਆ ਰਾਜ ਸਭਾ ਮੇਰੀ ਗਰੀਬ ਦੀ ਖੋਈ ਦੀ।
ਤੁਸੀਂ ਮੰਗ ਕਰੋਗੇ ਕਾਂਗਰਸ ਪਾਰਟੀ ਦੇ ਅੰਦਰ ਆਉਣ ਵਾਲੇ ਸਮੇਂ, ਚਲੋ ਇਸ ਇਲੈਕਸ਼ਨ ਨੂੰ ਆਪਾਂ ਛੱਡ ਦਈਏ, ਕੈਪਟਨ ਅਮਰਿੰਦਰ ਸਿੰਘ ਦਾਅਵੇਦਾਰ ਨੇ, ਕਦੇ ਮੁੱਦਾ ਉਠਾਓਗੇ ਕਿ ਦਲਿਤ ਨੂੰ ਸੀਐਮ ਬਣਾਓ ਪੰਜਾਬ ਦਾ?
ਹਾਂਜੀ ਹਾਂਜੀ, ਮੇਰੀ ਤਾਂ ਇੱਕੋ ਇੱਕ ਖੁਆਇਸ਼ ਹੈ ਕਿ ਕੈਪਟਨ ਅਮਰਿੰਦਰ ਸਿੰਘ ਸੀਐਮ ਬਣੇ, ਕਾਂਗਰਸ ਦਾ ਰਾਜ ਆਵੇ, ਬਸ।
ਬਾਈ ਚ ਦੋ ਹਜ਼ਾਰ ਬਾਈ ਦੇ ਲਈ ਕੋਈ ਦਲਿਤ ਸੀਐਮ
ਦੋ ਹਜ਼ਾਰ ਬਾਈ ਚ ਆਪੇ ਹੀ ਹਾਲਾਤ ਇਦਾਂ ਦੇ ਹੋ ਜਾਣ ਜੇ ਬੰਦੇ ਦੇ ਪੁੱਤ ਬਣਨਗੇ ਦਲਿਤ। ਯਾਰ ਦਲਿਤ ਦਲਿਤ ਨੂੰ ਤਾਂ ਮਾਰ ਰਿਹਾ।
ਹੰਸਰਾਜ ਪੰਜਾਬ ਦਾ ਮੁੱਖ ਮੰਤਰੀ ਹੋ ਸਕਦਾ ਕਦੇ?
ਨਹੀਂ, ਮੈਂ ਤਾਂ ਦੁੱਖ ਮੰਤਰੀ ਹਾਂ ਜੇ ਫਿਲਹਾਲ, ਜਿਹੜੀ ਸ਼ੈ ਮੈਨੂੰ ਮਿਲਦੀ ਆ ਖੋਹ ਲੈਂਦੇ ਆ। ਮੇਰਾ ਤੇ ਇਹ ਹਾਲਤ ਹੈ ਕਿ ਬਸ ਸਾਡਾ ਵਸ ਨਹੀਂ ਚੱਲਦਾ, ਕੀ ਇਹ ਅਸਾਂ ਦਾ ਹੋਣਾ, ਲਿੱਸੇ ਦਾ ਕੀ ਜ਼ੋਰ ਮੁਹੰਮਦਾ, ਨੱਸ ਜਾਣਾ ਜਾਂ ਰੋਣਾ। ਸਾਡੀ ਤਾਂ ਹਾਲਤ ਇਹ ਆ ਭਰਾਵਾ, ਮੁੱਖ ਮੰਤਰੀ ਕੀ ਬਣਨਾ, ਚੌਵੀ ਘੰਟੇ ਧਾਹਾਂ ਮਾਰ ਕੇ ਰੋਨੇ ਆ ਕਿ ਕਸੂਰ ਕੀ ਆ। ਪੂਰੀ ਦੁਨੀਆ ਮੈਂ ਫਤਿਹ ਕਰ ਲਈ ਗਾਣੇ ਦੇ ਜ਼ਰੀਏ, ਮੇਰੀ ਕਿਸੇ ਨੇ ਜ਼ਾਤ ਨਹੀਂ ਸੀ ਪੁੱਛੀ। ਆਹ ਪੋਲਿਟਿਕਸ ਵਿੱਚ ਕੀ ਆ ਗਏ ਆ, ਇਹਦੇ 'ਚ ਹਟਦੀ ਹੀ ਨਹੀਂ ਕਰਨਾ। ਓਕੇ।
ਸੋ ਇਹ ਸਨ ਹੰਸਰਾਜ ਹੰਸ, ਜਿਨ੍ਹਾਂ ਦਾ ਕਹਿਣਾ ਕਿ ਉਹਨਾਂ ਨੇ ਮੁੱਦਾ ਤਾਂ ਉਠਾਇਆ ਕਿਉਂਕਿ ਇਨਜਸਟਿਸ ਹੋ ਰਿਹਾ। ਸਿਰਫ ਜਾਤ ਦਾ ਸਵਾਲ ਨਹੀਂ, ਸਵਾਲ ਇਹ ਆ ਕਿ ਸੋਸ਼ਲ ਜਸਟਿਸ ਹੋਣਾ ਚਾਹੀਦਾ। ਸਾਨੂੰ ਕਿਤੇ ਨਾ ਕਿਤੇ ਦਰਕਨਾਰ ਕੀਤਾ ਜਾ ਰਿਹਾ ਸੀ, ਸੀਟਾਂ ਮਿਲਣ ਦੇ ਬਾਵਜੂਦ ਰਾਜ ਸਭਾ ਦੀਆਂ ਮੇਰੇ ਤੇ ਲਗਾਤਾਰ ਕਮੈਂਟ ਕੀਤੇ ਜਾ ਰਹੇ ਸੀ, ਜ਼ਲੀਲ ਕੀਤਾ ਜਾ ਰਿਹਾ ਸੀ। ਇਸੇ ਕਰਕੇ ਉਹਨਾਂ ਨੇ ਇਸ ਤਰ੍ਹਾਂ ਦਾ ਵਿਵਾਦ ਮੀਟਿੰਗ 'ਚ ਪੈਦਾ ਕੀਤਾ। ਕੈਮਰਾਮੈਨ ਮਨੀਸ਼ ਦੇ ਨਾਲ ਯਾਦਵਿੰਦਰ ਸਿੰਘ, ਏਬੀਪੀ ਸਾਂਝਾ, ਚੰਡੀਗੜ੍ਹ।